ਮਹੀਨਾ ਸੀ ਤੇ ਆਥਣ ਦੇ ਵੇਲੇ ਛੱਪਰੀ ਵਾਸਾਂ ਦਾ ਡੇਰਾ ਪਿੰਡ ਦੇ ਪੁਰੇ ਵੱਲ ਆ ਉਤਰਿਆ। ਵਾਸੀਆਂ ਨੇ ਟੋਏ ਪੁੱਟ ਕੇ ਕਮਾਣੀਦਾਰ ਛਿੱਟੀਆਂ ਗੱਡੀਆਂ ਤੇ ਉਹਨਾਂ ਦੇ ਸਿਰੇ ਜੋੜ ਕੇ ਉਹਨਾਂ ਉੱਤੇ ਤੰਬੋਟੀਆਂ ਤਾਣ ਦਿੱਤੀਆਂ। ਚਾਨਣ ਭਰੀਆਂ ਕੁੱਲੀਆਂ ਦੀ ਰੀਸ ਸ਼ਹਿਰ ਦੀਆਂ ਨ੍ਹੇਰੀਆਂ ਕੋਠੀਆਂ ਨਾ ਕਰ ਸਕੀਆਂ, ਜਿਨ੍ਹਾਂ ਦੇ ਸੁਨਹਿਰੀ ਬੱਲਬਾਂ ਦਾ ਚਾਨਣ ਕੁੱਲੀਆਂ ਵਿਚਲੇ ਚਾਨਣ ਅੱਗੇ ਪੀਲਾ ਪੈ ਰਿਹਾ ਸੀ। ਕੁੱਲੀਆਂ ਦੇ ਇੱਕ ਦਰ ਵਿੱਚੋਂ ਲੰਘ ਕੇ ਹਵਾ ਦੂਜੇ ਬੂਹੇ ਤੋਂ ਪਾਰ ਹੋ ਰਹੀ ਸੀ, ਜੋ ਸਰੀਰਾਂ ਨੂੰ ਸੁਖਦਾਈ ਛੂਹਾਂ ਦੇ ਰਹੀ ਸੀ। ਪਰ ਪਿੰਡ ਦੇ ਭੀੜੇ ਤੇ ਬਾਰੀਆਂ ਰਹਿਤ ਕੋਠੀਆਂ ਵਿਚਲੀ ਹਵਾ ਤਾਂ ਕੈਦ ਹੋਈ ਦਿਸਦੀ ਸੀ। ਛੱਪਰੀ ਵਾਸ ਕਬੀਲੇ ਸ਼ਿਕਾਰ ਖੇਲ ਕੇ, ਜਾਨਵਰ ਮਾਰ ਕੇ, ਮਾਸ ਭੁੰਨ ਕੇ ਜਾਂ ਉਬਾਲ ਕੇ ਖਾ ਕੇ ਗੁਜ਼ਾਰਾ ਕਰਦੇ ਸਨ, ਜਾਂ ਇਹ ਪਸ਼ੂ ਪਾਲ ਕੇ ਵੇਚਦੇ ਹਨ। ਇਹਨਾਂ ਦੇ ਡੇਰੇ ਦੇ ਉਤਰਨ ਦੀ ਦੇਰ ਸੀ ਕਿ ਪਿੰਡ ਦੇ ਪੁਰੇ ਵੱਲ ਦੇ ਪਾਸੇ ਲੋਕਾਂ ਵਿੱਚ ਹਿਲਜੁਲ ਪੈਦਾ ਹੋਈ। ਛੱਪਰੀ ਵਾਸਾਂ ਦੇ ਨੱਢੇ ਢਾਂਗੇ ਦਾਤ ਸੋਟੀਆਂ ਚੱਕੀ ਵਿਹੜਿਆਂ ਕੋਲ ਹਰਲ ਹਰਲ ਕਰਦੇ ਫਿਰ ਰਹੇ ਸਨ। ਉਹ ਵਿਹੜਿਆਂ ਦੇ ਬਾਲਣ ਟੋਹੰਦੇ ਤਾਂ ਜੋ ਲੁਕੇ ਹੋਏ ਬਿੱਲੇ ਹੱਥ ਲੱਗਣ। ਕੰਧਾਂ ਉੱਤੇ ਚੜ੍ਹੇ ਜਿਹੜੇ ਕੁੱਕੜ ਆਥਣ ਦਾ ਸੁਨੇਹਾ ਦੇਣ ਲਈ ਬਾਂਗਾਂ ਦੇ ਰਹੇ ਸਨ, ਚੁੱਪ ਹੋ ਗਏ ਤੇ ਉਡਾਰੀ ਮਾਰ ਖੁੱਡਿਆਂ ਵਿੱਚ ਜਾ ਵੜੇ। ਕੁੱਕੜੀਆਂ ਨੇ ਆਪਣੇ ਰਬੜ ਦੀ ਗੇਂਦ ਵਾਂਗ ਟੱਪਦੇ ਚੂਚਿਆਂ ਨੂੰ ਕੁੜ-ਕੁੜ ਦੀ ਹਾਕ ਮਾਰ ਕੇ ਸੱਦ ਲਿਆ ਤੇ ਉਹਨਾਂ ਨੂੰ ਆਪਣੇ ਫੰਘਾਂ ਹੇਠ ਲੁਕੋ ਲਿਆ, ਤਾਂ ਜੋ ਛੱਪਰੀ ਵਾਸਾਂ ਦੇ ਕੁੱਤਿਆਂ ਦਾ ਸ਼ਿਕਾਰ ਨਾ ਹੋ ਜਾਣ। ਜ਼ਮੀਨਾਂ ਦੀ ਕੀਲੇਬੰਦੀ ਹੋਣ ਕਰਕੇ ਟਿੱਬੇ ਟੋਏ ਪੱਧਰੇ ਹੋ ਗਏ, ਚਰਾਂਦਾਂ ਖ਼ਤਮ ਹੋ ਗਈਆਂ, ਝਾੜ, ਛਿਛਰੇ, ਕਾਨ੍ਹੇ, ਕਾਹੀਆਂ ਸਭ ਮੁੱਕ ਗਈਆਂ। ਹਰਨਾਂ, ਬਘਿਆੜਾਂ, ਗਿੱਦੜਾਂ, ਲੂੰਬੜਾਂ, ਸਹਿਆਂ ਨੂੰ ਲੁਕਣ ਵਾਸਤੇ ਕੋਈ ਥਾਂ ਨਾ ਰਿਹਾ। ਬਿਰਛ ਬੂਟੇ ਵੱਢੇ ਗਏ ਤੇ ਜੰਗਲੀ ਜਾਨਵਰ ਮਾਲਵਾ ਛੱਡ ਢਾਹੇ ਵਿੱਚੋਂ ਲੰਘ ਕੇ ਦਰਿਆ ਦੀ ਕਾਛੜ ਵਿੱਚ ਜਾ ਲੁਕੇ। ਜਿੱਥੇ ਵੱਡੇ-ਵੱਡੇ ਮੰਡ ਇਹਨਾਂ ਦੇ ਕਿਲ੍ਹੇ ਬਣ ਗਏ। ਹੁਣ ਛੱਪਰੀ ਵਾਸਾਂ ਦੇ ਡੇਰਿਆਂ ਨੇ ਵੀ ਬੇਟ ਦਾ ਰਾਹ ਰੜ੍ਹਿਆ। ਹੁਣ ਛੱਪਰੀ ਵਾਸਾਂ ਦੇ ਡੇਰਿਆਂ ਨੇ ਵੀ ਬੇਟ ਦਾ ਰਾਹ ਫੜਿਆ। ਛੱਪਰੀ ਵਾਸਾਂ ਦੇ ਇਸ ਡੇਰੇ ਦੀਆਂ ਤੀਵੀਆਂ ਪਿੰਡ ਵਿੱਚ ਸੂਈਆਂ ਕੰਧੂਈਆਂ ਵੇਚਣ ਚਲੀਆਂ ਗਈਆਂ। ਛੋਟੇ ਮੁੰਡੇ ਕੁੜੀਆਂ ਗਲੀਆਂ ਵਿੱਚ ਬੇਹੀ ਰੋਟੀ ਦੇ ਟੁਕੜੇ ਮੰਗਣ ਲਈ ਘੁੰਮਣ ਲੱਗੇ। ਇੱਕ ਮੁਟਿਆਰ ਕੁੜੀ ਆਪਣੇ ਕੁੱਲੀ ਦੇ ਮੂਹਰੇ ਬੈਠੀ ਪਾਟੇ ਕੱਪੜੇ ਸਿਉਂ ਰਹੀ ਸੀ। ਛੋਟਾ ਭਾਈ ਪਿੰਡ ਵਿੱਚ ਜਾ ਵੜਿਆ। ਬਾਪ ਕਿਸੇ ਗਊ ਦਾ ਸੌਦਾ ਕਰਨ ਗਿਆ ਹੋਇਆ। ਮਾਂ ਵੀ ਸੂਈਆਂ ਦੀ ਵਿਕਰੀ ਤੇ ਚੜ੍ਹੀ ਹੋਈ ਸੀ। ਮਾਂ ਵੀ ਸੂਈਆਂ ਦੀ ਵਿਕਰੀ ਤੇ ਚੜ੍ਹੀ ਹੋਈ ਸੀ। ਕੁੜੀ ਨੂੰ ਆਪਣਾ ਕੁੜੀ ਨੂੰ ਆਪਣੀ ਘੋੜੀ ਬੜੀ ਪਿਆਰੀ ਸੀ, ਜਿਸ ਉੱਤੇ ਸਫ਼ਰ ਵੇਲੇ ਕੁੱਲੀ ਦਾ ਸਮਾਨ ਲੱਦਿਆ ਹੁੰਦਾ ਹੈ। ਉਸ ਘੋੜੀ ਨੂੰ ਚਿੱਕੜ ਗਾਰੇ ਵਿੱਚ ਕੁੜੀ ਮੁੰਡੇ ਦੇ ਪੈਰ ਨਹੀਂ ਭਿੱਜਣ ਦਿੱਤਾ ਸੀ ਜਾਂ ਟਿੱਬਿਆਂ ਦੇ ਤਪਦੇ ਰੇਤੇ ਨੇ ਕਦੇ ਉਹਨਾਂ ਦੇ ਪੈਰ ਨਾ ਜਾਲੇ। ਸੂਲਾਂ ਦੇ ਜੰਗਲ ਘੋੜੀ ਗਾਹ ਮਾਰਦੀ ਸੀ। ਨਦੀਆਂ, ਨਾਲਿਆਂ, ਕੱਸੀਆਂ ਨੂੰ ਉਹ ਬੇਖੌਫ ਲੰਘ ਜਾਂਦੀ। ਕੁੜੀ ਨੇ ਉਸ ਦੇ ਗਲ ਵਿੱਚ ਕਈ ਰੰਗਾਂ ਦੇ ਮਣਕੇ ਪਰੋ ਕੇ ਪਾਏ ਹੋਏ ਸਨ। ਉਹ ਘੋੜੀ ਇੱਕ ਵੱਢ ਵਿੱਚ ਸੁੱਕਾ ਘਾਹ ਚੁਗ ਰਹੀ ਸੀ। ਕੁੜੀ ਨੇ ਆਪਣੀ ਨਿਗਾਹ ਉਸ ਘੋੜੀ 'ਤੇ ਰੱਖੀ ਹੋਈ ਸੀ। ਦਿਨ ਡੁੱਬ ਰਿਹਾ ਸੀ। ਘੋੜੀ ਇੱਕਦਮ ਘਾਹ ਛੱਡ ਕੇ ਭੱਜੀ। ਉਸ ਦੇ ਚੱਡਿਆਂ ਵਿੱਚ ਇੱਕ ਜ਼ਹਿਰੀਲੀ ਮੱਖੀ ਨੇ ਡੰਗ ਮਾਰਿਆ ਸੀ। ਅਗਾਂਹ ਰਾਹ ਵਿੱਚ ਦੋ ਕੁੱਤੇ ਮਿਲੇ, ਜਿਨ੍ਹਾਂ ਨੇ ਮੁਸੀਬਤ ਵਿੱਚ ਫਸੀ ਹੋਈ ਘੋੜੀ ਨੂੰ ਆਪਣਾ ਸ਼ਿਕਾਰ ਸਮਝਿਆ। ਘੋੜੀ ਰੁੱਖ ਬਦਲ ਕੇ ਹਵਾ ਹੋ ਗਈ। ਜਦ ਕੁੱਤਿਆਂ ਨੇ ਖਹਿੜਾ ਨਾ ਛੱਡਿਆ ਤਾਂ ਘੋੜੀ ਨੇ ਵੀ ਆਪਣਾ ਰਾਹ ਛੱਡਿਆ ਤੇ ਚਰੀਆਂ ਵਿੱਚ ਜਾ ਵੜੀ। ਚਰੀ ਦੇ ਜੰਗਲ ਵਿੱਚ ਵੜਨਾ ਕੁੱਤਿਆਂ ਲਈ ਮੌਤ ਬਰਾਬਰ ਸੀ। ਘੋੜੀ ਦੀ ਇੱਕੋ ਦੁਲੱਤੀ ਨਾਲ ਸਾਰੇ ਦੰਦ ਕੁੱਤਿਆਂ ਦੇ ਬਾਹਰ ਕਿਰ ਜਾਂਦੇ। ਸੁੱਕੀਆਂ ਚਰੀਆਂ ਦੀ ਖੜਖੜ ਵੀ ਕੁੱਤਿਆਂ ਨੂੰ ਮਾਰੂ ਜਾਲ ਦਾ ਸੁਨੇਹਾ ਦੇ ਰਹੀ ਸੀ। ਕੁੱਤੇ ਤਾਂ ਮੁੜ ਗਏ, ਪਰ ਘੋੜੀ ਨੂੰ ਅਜੇ ਟੇਕ ਨਾ ਮਿਲੀ। ਉਸ ਦਾ ਇੱਕ ਪੈਰ ਚੂਹਿਆਂ ਦੀ ਖੱਡ ਵਿੱਚ ਧਸ ਗਿਆ। ਇਹ ਡਿੱਗਣ ਤੋਂ ਮਸਾਂ ਬਚੀ। ਪਰ ਚੂਹੇ ਵੀ ਸੁੱਖ ਦੀ ਨੀਂਦ ਨਾ ਸੌ ਸਕੇ। ਉਹਨਾਂ ਲਈ ਤਾਂ ਭੂਚਾਲ ਆ ਗਿਆ। ਉਹ ਖੱਡਾਂ ਛੱਡ-ਛੱਡ ਭੱਜਣ ਲੱਗੇ। ਘੋੜੀ ਸਮਝੀ ਕਿ ਮੇਰੇ ਲਈ ਜਾਲ ਬੁਣਿਆ ਜਾ ਰਿਹਾ ਹੈ। ਉਹ ਸਿਰ 'ਤੇ ਖ਼ਤਰੇ ਤੋਂ ਘਬਰਾ ਕੇ ਭੱਜੀ ਦੂਰ ਨਿਕਲ ਗਈ। ਅਗਾਂਹ ਕਮਾਦ ਖੜ੍ਹਾ ਸੀ। ਹਨੇਰਾ ਹੋਣ ਲੱਗਾ। ਨਾਕੀ ਕੱਸੀ ਦਾ ਪਾਣੀ ਕਮਾਦ ਨੂੰ ਲਾ ਰਿਹਾ ਸੀ। ਉਸ ਨੇ ਪਾਣੀ ਕੰਨੀ ਦੇ ਇੱਕ ਕਿਆਰੇ ਵਿੱਚ ਛੱਡ ਦਿੱਤਾ। ਪਾਣੀ ਵਿੱਚ ਛਪਕਲ-ਛਪਕਲ ਹੋਣ ਲੱਗੀ। ਘੋੜੀ ਡਰੀ ਕਿ ਆਫ਼ਤ ਆ ਰਹੀ ਹੈ। ਇਸ ਨੂੰ ਡਾਢੀ ਪਿਆਸ ਲੱਗੀ ਹੋਈ ਸੀ। ਡਰ ਕਰਕੇ ਇਹਦੀ ਤ੍ਰੇਹ ਭੁੱਲ ਗਈ। ਇਹ ਦੂਰ ਭੱਜ ਗਈ। ਕੁਝ ਟੇਕ ਮਿਲੀ, ਪਾਣੀ ਪੀਣ ਲੱਗੀ, ਪਰ ਮੁਸੀਬਤ ਨਾ ਟਲੀ। ਨਾਕੀ ਨੇ ਸਮਝਿਆ ਕੋਈ ਵੱਡਾ ਜਾਨਵਰ ਕਮਾਦ ਉਜਾੜਨ ਆ ਵੜਿਆ ਹੈ। ਉਸ ਨੇ ਆਪਣੇ ਖੀਸੇ ਵਿੱਚੋਂ ਟਾਰਚ ਕੱਢੀ, ਬਟਨ ਦੱਬਿਆ, ਬੈਟਰੀ ਜਗੀ, ਚਾਨਣ ਦੀ ਧਾਰੀ ਸਿੱਧੀ ਘੋੜੀ ਦੀਆਂ ਨਾਸਾਂ ਉੱਤੇ ਪਈ ਅਤੇ ਉਹ ਭੱਜੀ ਤੇ ਪਿੰਡ ਦਾ ਰੁਖ਼ ਕੀਤਾ ਤਾਂ ਜੋ ਆਪਣੇ ਡੇਰੇ ਪਹੁੰਚ ਜਾਵੇ। ਅਜੇ ਥੋੜ੍ਹੀ ਦੂਰ ਹੀ ਗਈ ਸੀ ਕਿ ਅੱਗੇ ਤੋਂ ਇੱਕ ਮਾਰਨ ਖੂੰਡੇ ਮਹੋਂ ਨੇ ਕਹਿਰ ਦਾ ਫਰਾਟਾ ਮਾਰਿਆ। ਘੋੜੀ ਦੀ ਜਾਨ ਕੰਬ ਗਈ। ਇਹਨੇ ਡੇਰੇ ਦਾ ਰਾਹ ਛੱਡ ਦਿੱਤਾ ਤੇ ਬਾਹਰ ਰੋਹੀ ਵੱਲ, ਪਿੰਡ ਦੀ ਜੂਹ ਵੱਲ ਜਾ ਵੜੀ। ਪਿੱਛੇ ਮਾਲੀ ਕੜਵੈਂ-ਕੜਵੈਂ ਕਰਦਾ ਆ ਰਿਹਾ ਸੀ, ਜੋ ਘੋੜੀ ਦੀ ਜਾਨ ਜਾਨ ਦਾ ਬੈਰੀ ਬਣਿਆ ਹੋਇਆ ਸੀ। ਇੰਨੇ ਚਿਰ ਨੂੰ ਡਿੱਗਦੀ ਢਹਿੰਦੀ ਕੁੜੀ ਵੀ ਨਾਕੀ ਵੱਲ ਆਈ। ਨਾਕੀ ਧੂੰਈਂ ਉੱਤੇ ਮੂੰਗਫਲੀ ਦੀਆਂ ਗੱਠੀਆਂ ਭੁੰਨ ਕੇ ਹਟਿਆ ਸੀ ਤੇ ਭੁੱਜੀਆਂ ਹੋਈਆਂ ਗੱਠੀਆਂ ਨੂੰ ਇਕੱਠੀਆਂ ਕਰ ਰਿਹਾ ਸੀ। ਕੁੜੀ ਬੋਲੀ, "ਵੀਰ ਵੇ, ਤੈਂ ਸਾਡੀ ਘੋੜੀ ਦੇਖੀ ਹੈ?" "ਹਾਂ, ਹੁਣੇ ਉਹ ਪਟੜੀ ਵੱਲ ਭੱਜੀ ਹੈ। ਉਹਦੇ ਮਗਰ ਇਹ ਮਾਲੀ ਸੀ। ਤੈਂ ਖੜਪ-ਖੜਪ ਸੁਣੀ ਹੈ?" "ਹਾਂ ਹਾਂ, ਅਜੇ ਤਾਂ ਨੇੜੇ ਈ ਐ।" "ਆਹੋ, ਮਾਲੀ ਘੋੜੀ ਬਰਾਬਰ ਦੌੜ ਨਹੀਂ ਸਕਦਾ, ਉਹ ਮੁੜ ਆਊਗਾ।" ਇੰਨੀ ਗੱਲ ਸੁਣ ਕੇ ਕੁੜੀ ਭੱਜੀ ਤਾਂ ਜੋ ਭੁੱਲੀ ਖੜ੍ਹੀ ਘੋੜੀ ਨੂੰ ਗਲ ਤੋਂ ਫੜ ਕੇ ਡਰੀ ਹੋਈ ਸਹਿਮੀ ਹੋਈ ਨੂੰ ਦਿਲਾਸਾ ਦੇ ਕੇ, ਥਾਪੀ ਦੇ ਕੇ ਆਪਣੇ ਡੇਰੇ ਦੀ ਰਾਹ ਦਿਖਾ ਦੇਵੇ ਤੇ ਨਾਲੇ ਉਹ ਘੋੜੀ ਬੜੀ ਸਿਆਣੀ ਹੈ। ਹਨੇਰੇ ਵਿੱਚ ਵੀ ਉਹ ਕੁੜੀ ਨੂੰ ਪਛਾਣ ਲਵੇਗੀ ਤੇ ਹਿਣਕ ਕੇ ਕੁੜੀ ਨੂੰ ਸੁਨੇਹਾ ਘੱਲ ਦੇਵੇਗੀ ਤੇ ਮੈਂ ਇਸ ਬੇਰੀ ਹੇਠ ਖੜ੍ਹੀ ਹਾਂ। ਕੁੜੀ ਦਾ ਛੁਟਕਾਰਾ ਮੀਲ ਭਰ ਵਾਟ ਤੋਂ ਹੋ ਜਾਏ। ਘੋੜੀ ਕੁੜੀ ਨੂੰ ਆਪਣੀ ਪਿੱਠ ਉੱਤੇ ਬਿਠਾ ਕੇ ਹਵਾ ਹੋ ਜਾਏਗੀ ਤੇ ਅੱਖ ਦੇ ਫੋਰ ਵਿੱਚ ਕੁੜੀ ਨੂੰ ਡੇਰੇ ਪਹੁੰਚਾ ਦੇਵੇਗੀ ਤੇ ਕਿਸੇ ਜੰਗਲੀ ਜਾਨਵਰ ਤੋਂ ਵੀ ਕੁੜੀ ਬਚ ਜਾਏਗੀ। ਕੁੜੀ ਇਸ ਆਸ ਨਾਲ ਭੱਜੀ। ਖੜੱਪ-ਖੜੱਪ ਬੰਦ ਹੋ ਜਾਂਦੀ ਸੀ। ਇੱਕ ਤਾਰਾ ਅਸਮਾਨ ਵਿੱਚੋਂ ਟੁੱਟਿਆ, ਚਾਨਣ ਦੀ ਲਕੀਰ ਧਰਤੀ ਉੱਤੇ ਫੇਰ ਕੇ ਮਿਟ ਗਿਆ। ਕੁੜੀ ਦੀ ਆਸ 'ਤੇ ਪਾਣੀ ਫਿਰ ਗਿਆ। ਚੰਦ ਨੇ ਅਜੇ ਗੋਡੀ ਮਾਰ ਕੇ ਚੜ੍ਹਨਾ ਸੀ। ਕੁੜੀ ਨੂੰ ਆਪਣੀ ਜਾਨ ਖ਼ਤਰੇ ਵਿੱਚ ਪੈਂਦੀ ਦਿਸੀ। ਉਹ ਪਿੱਛੇ ਮੁੜੀ। ਅਜੇ ਕਰਸਾਨਾਂ ਦਾ ਕਾਮਾ ਨਾਕੀ ਮੂੰਗਫਲੀ ਦੀਆਂ ਗੱਠੀਆਂ ਹੂੰਝ ਰਿਹਾ ਸੀ। "ਵੀਰ ਵੇ, ਘੋੜੀ ਨਹੀਂ ਮਿਲੀ। ਚੱਲ ਮੈਂ ਤੈਨੂੰ ਡੇਰੇ ਛੱਡ ਆਵਾਂ, ਤੇਰਾ ਪਾਣੀ ਖ਼ਰਾਬ ਹੋਊ।" "ਨਹੀਂ, ਸਾਡੀ ਕੱਸੀ ਦੀ ਵਾਰੀ ਦਾ ਵਕਤ ਮੁੱਕ ਚੁੱਕਿਆ ਹੈ, ਦੂਜਾ ਨਾਕੀ ਆਉਣ ਵਾਲਾ ਹੈ।" ਨਾਕੀ ਨੇ ਕੁੜੀ ਦੇ ਪੱਲੇ ਵਿੱਚ ਮੂੰਗਫਲੀ ਪਾਈ ਤੇ ਜੇਬ ਵਿੱਚ ਭਰ ਦਿੱਤੀ। ਦੋਵੇਂ ਪਿੰਡ ਵੱਲ ਤੁਰੇ। ਨਾਕੀ ਮੂਹਰੇ ਸੀ, ਜਗਦੀ ਬੈਟਰੀ ਨਾਲ ਚਾਨਣ ਕਰ ਰਿਹਾ ਸੀ। ਡੰਡੀ ਦੇ ਦੋਹੇਂ ਪਾਸੀਂ ਹਨੇਰਾ ਸੀ। ਆਲ੍ਹਣੇ ਵਿੱਚ ਇੱਕ ਬੇਚੈਨ ਪੰਛੀ ਚੀਕਿਆ, ਜਿਸ ਨੇ ਰੋਹੀ ਦੀ ਸ਼ਾਂਤ ਚੁੱਪ ਨੂੰ ਛਾਣ ਦਿੱਤਾ। ਸਿਰਕੀ ਵਾਸਾਂ ਦੀਆਂ ਝੁੱਗੀਆਂ ਨੇੜੇ ਆ ਗਈਆਂ। ਕੁੜੀ ਬੋਲੀ, "ਵੀਰ ਵੇ, ਹੁਣ ਤੂੰ ਆਪਣੇ ਘਰ ਨੂੰ ਜਾ।" ਨਾਕੀ ਕਾਮੇ ਨੇ ਟਾਰਚ ਬੁਝਾਈ ਤੇ ਆਪਣੇ ਘਰ ਦੀ ਡੰਡੀ ਪਿਆ। ਕੁੜੀ ਦੇ ਅੱਗੇ ਇੱਕ ਕਾਲਾ ਦਿਓ ਖੜ੍ਹਾ ਸੀ। ਕੁੜੀ ਕੰਬ ਗਈ। ਕਾਲੇ ਤੰਬੇ ਵਾਲਾ ਬੋਲਿਆ, "ਤੂੰ ਕਿੱਥੋਂ ਆਈ ਏਂ?" "ਮੈਂ ਆਪਣੀ ਘੋੜੀ ਲੱਭਣ ਗਈ ਸੀ," ਕੁੜੀ ਨੇ ਬੇਡਰ ਹੋ ਕੇ ਉੱਤਰ ਦਿੱਤਾ। "ਝੂਠ ਬੋਲਦੀ ਏਂ ਕਮਜ਼ਾਤੇ, ਤੇਰੀ ਘੋੜੀ ਤਾਂ ਤੇਰੇ ਬਾਪ ਦੀ ਕੁੱਲੀ ਕੋਲ ਬੱਝੀ ਖੜ੍ਹੀ ਐ।" ਦੋਹਾਂ ਦੇ ਉੱਚੇ ਬੋਲ ਸੁਣ ਕੇ ਘੋੜੀ ਖੁਸ਼ੀ ਵਿੱਚ ਉੱਚੀ-ਉੱਚੀ ਹਿਣਕੀ, ਜੋ ਗਵਾਹੀ ਦੇ ਰਹੀ ਸੀ ਕਿ ਮੈਂ ਤੇਰੇ ਨਾਲੋਂ ਪਹਿਲਾਂ ਡੇਰੇ ਅੱਪੜ ਗਈ। ਘੋੜੀ ਦੇ ਪੌੜ ਧਰਤੀ ਉੱਤੇ ਖੜਕੇ, ਧੌਣ ਛੰਡੀ, ਪੂੰਛ ਘੁਮਾਈ। ਘੋੜੀ ਨੇ ਕੁੜੀ ਦਾ ਬੋਲ ਪਛਾਣ ਲਿਆ ਸੀ।
ਚਾਵਾਂ ਵਿੱਚ ਕਾਂਜੀ ਘੁਲ ਗਈ ਸੀ। ਕਾਲੇ ਤੰਬੇ ਵਾਲਾ ਨੱਢਾ ਡੇਰੇ ਦਾ ਮੁਖੀ ਦਾ ਪੁੱਤ ਸੀ। ਉਹ ਨਫ਼ਰਤ ਨਾਲ ਬੁੜਕਿਆ, "ਕੁੱਤੀਏ, ਝੋਲੀ ਵਿੱਚ ਕੀ ਪਾਇਆ ਏ? ਮੂੰਗਫਲੀ ਏ ਭੁੱਜੀ ਹੋਈ।" ਈਰਖਾ ਦੇ ਅੱਗੇ ਤੰਬੇ ਵਾਲੇ ਦੀ ਹਿੱਕ ਵਿੱਚ ਫਿਰ ਗਈ। ਉਸ ਦੀ ਲਾਠੀ ਦੀ ਇੱਕ ਹੁੱਝ ਨਾਲ ਚੁੰਨੀ ਪੱਲੇ ਵਿੱਚੋਂ ਮੂੰਗਫਲੀ ਢੇਰੀ ਹੋ ਗਈ। ਚੌਧਰੀ ਡੇਰੇ ਦੇ ਆਗੂ ਦਾ ਪੁੱਤ ਕ੍ਰੋਧ ਖਾ ਕੇ ਬੋਲਿਆ, "ਤੂੰ ਚੱਲ ਡੇਰੇ ਜਾ ਕੇ ਤੇਰੀ ਗੁੱਤ ਬਣਾਉਂਦੇ ਆਂ। ਤੂੰ ਕੌਣ ਹੈਂ ਓਏ ਇਸ ਦੀ ਗੁੱਤ ਬਣਾਉਣ ਵਾਲਾ?" ਨਾਕੀ ਕਾਮਾ ਮੁੜ ਕੇ ਬੋਲਿਆ, "ਤੇਰੇ ਨਾਲ ਸਾਡਾ ਕੋਈ ਝਗੜਾ ਨਹੀਂ। ਤੂੰ ਸਾਡੇ ਡੇਰੇ ਦੇ ਕੰਮਾਂ ਵਿੱਚ ਦਖ਼ਲ ਨਹੀਂ ਦੇ ਸਕਦਾ। ਤੁਰ ਜਾ, ਤੁਰ ਜਾ ਜਾਂ ਬੱਤੀ ਬੁਝਾ ਦੇ।" ਨਾਕੀ ਕਾਮੇ ਨੇ ਬੱਤੀ ਬੁਝਾ ਦਿੱਤੀ। ਤਿੰਨੇ ਡੇਰੇ ਵਿੱਚ ਜਾ ਵੜੇ। ਕੁੜੀ ਦੇ ਬਾਪ ਦੇ ਹੁੱਕੇ ਦੀ ਗੁੜਗੁੜ ਬੰਦ ਹੋ ਗਈ। ਚਿਲਮ ਵਿੱਚ ਮਘਦੀ ਅੱਗ ਸੌਂ ਗਈ। ਮਾਂ, ਜਿਹੜੀ ਫਿਕਰ ਵਿੱਚ ਬੈਠੀ ਆਪਣੇ ਊਂਘਦੇ ਪੁੱਤ ਨੂੰ ਸੌਂ ਜਾਣ ਵਾਸਤੇ ਥਾਪੜ ਰਹੀ ਸੀ, ਨੇੜੇ ਆਈ। ਘੋੜੀ ਕੀਲੇ ਉਦਾਲੇ ਘੁੰਮ-ਘੁੰਮ ਕੇ ਡੇਰੇ ਦੇ ਮੁਖੀ ਦੇ ਪੁੱਤ ਦੇ ਸਿਰ ਵੱਲ ਪੂੰਛਾਂ ਮਾਰ ਰਹੀ ਸੀ। "ਓ ਮੁੰਡਿਆ, ਕੀ ਰੌਲਾ ਪੈ ਗਿਆ?" ਬਾਪ ਬੋਲਿਆ। "ਜੇ ਡੇਰੇ ਦੀਆਂ ਕੁੜੀਆਂ ਪਹਿਰ ਰਾਤ ਤਾਈਂ ਰੋਹੀ ਵਿੱਚ ਖੇਹ ਛਾਣਦੀਆਂ ਘੁੰਮਦੀਆਂ ਫਿਰਨ ਤਾਂ ਡੇਰੇ ਦੀ ਇੱਜ਼ਤ ਕਿੱਥੇ ਜਾਊ?" ਮੁਖੀ ਦੇ ਪੁੱਤ ਦਾ ਉੱਤਰ ਸੀ। "ਸਾਊਆ, ਪਸ਼ੂਆਂ ਦੀ ਸੰਭਾਲ ਵੀ ਕਰਨੀ ਹੋਈ।" "ਸੰਭਾਲ ਦਾ ਬਹਾਨਾ ਹੈ, ਡੇਰੇ ਨੂੰ ਕਲੰਕ ਲਾਉਂਦਾ ਹੈ। ਕੋਈ ਕਸੂਰ ਵੀ ਦੱਸ।" "ਅਜੇ ਵੀ ਕੋਈ ਕਸਰ ਹੈ? ਓ ਭਾਈਆ, ਕਿਉਂ ਬੇਕਸੂਰ ਕੁੜੀ ਨੂੰ ਇਲਜ਼ਾਮ ਲਾ ਕੇ ਬਦਨਾਮ ਕਰਦਾ ਹੈਂ? ਧੀਆਂ ਭੈਣਾਂ ਵਾਲੇ ਤਾਂ ਸਗੋਂ ਪਰਦੇ ਪਾਉਂਦੇ ਨੇ। ਮੇਰਾ ਗੁੱਸਾ ਨਾ ਕਰੀਂ, ਤੂੰ ਡਾਕਟਰ ਤੋਂ ਪਰਖ ਕਰਵਾ ਲੈ।" ਨਾਕੀ ਨੇ ਦਲੇਰੀ ਨਾਲ ਉੱਤਰ ਦਿੱਤਾ। ਆਗੂ ਦਾ ਪੁੱਤ ਆਪਣੇ ਰਾਹ ਤੋਂ ਤਿਲਕ ਗਿਆ। "ਕੁੜੀ ਦੇ ਸਰੀਰ ਨੂੰ ਕਿਉਂ ਡਾਕਟਰ ਦੀ ਸ਼ੋਹ ਲੱਗੇ? ਸਾਨੂੰ ਲੋੜ ਨਹੀਂ ਮੱਲੋ-ਮੱਲੀ ਦੀ ਬਦਨਾਮੀ ਤੋਂ। ਕੁੜੀ ਡੇਰੇ ਦੀ ਮੁਜਰਮ ਹੈ। ਉਸ ਨੇ ਸਾਡੀ ਬਰਾਦਰੀ ਦਾ ਨੇਮ ਕਿਉਂ ਤੋੜਿਆ? ਕੱਲ੍ਹ ਨੂੰ ਡੇਰੇ ਦੀਆਂ ਕੁੜੀਆਂ ਨਿਯਮ ਦੇ ਬੰਨ੍ਹਣ ਤੋਂ ਬੇਮੁਖ ਹੋ ਕੇ ਦਸਤੂਰ ਭੰਨ ਕੇ ਡੇਰਾ ਉਜਾੜਨਗੀਆਂ। ਜੇ ਕੁੜੀ ਦਾ ਪਿਓ ਮੁਜਰਮ ਦੀ ਧੀ ਦਾ ਪੱਖ ਪੂਰੂਗਾ ਤਾਂ ਅਸੀਂ ਇਸ ਨੂੰ ਡੇਰੇ ਤੋਂ ਛੇਕ ਦਿਆਂਗੇ।" ਇੰਨੀ ਗੱਲ ਸੁਣ ਕੇ ਬਾਪ ਕੰਬ ਗਿਆ। ਡੇਰੇ ਤੋਂ ਨਿਕਲ ਕੇ ਇਸ ਨੂੰ ਦੁੱਖਾਂ ਭਰੇ ਜੰਗਲੀ ਜੀਵਨ ਵਿੱਚ ਕੌਣ ਮਦਦ ਦੇਵੇਗਾ? ਇਹਦੇ ਚੋਬਰ ਹੋ ਰਹੇ ਪੁੱਤ ਦਾ ਵਿਆਹ ਵੀ ਡੇਰੇ ਦਾ ਮੁਖੀ ਰੋਕ ਦੇਵੇਗਾ। ਇਹਦੇ ਟੱਬਰ ਦੀ ਵੇਲ ਰੁਕ ਜਾਵੇਗੀ। ਜਿਹੜੀ ਖੁੱਲ੍ਹ ਕੁਦਰਤ ਨੇ ਦਿੱਤੀ ਹੈ, ਉਹ ਖੋਹ ਲਈ ਜਾਵੇਗੀ। ਕੁੜੀ ਦੀਆਂ ਅੱਖਾਂ ਅੱਗੇ ਕਾਲਾ ਨਰਕ ਫਿਰ ਰਿਹਾ ਸੀ। ਮਾਪਿਆਂ ਦਾ ਵਿਛੋੜਾ ਕੌਣ ਝੱਲਦਾ ਹੈ, ਜੋ ਸਾਰੇ ਸੁੱਖਾਂ ਦੇ ਭੰਡਾਰ ਹੁੰਦੇ ਹਨ। ਮੁਖੀ ਦਾ ਪੁੱਤ ਕਿਉਂ ਬਾਦ ਪੈ ਗਿਆ? ਇਹ ਕੁੜੀ ਤਾਂ ਆਪਣੀਆਂ ਸਹੇਲੀਆਂ ਨਾਲ ਵੀ ਕਦੇ ਦਿਨ ਛਿਪਣ ਪਿੱਛੋਂ ਕਿਸੇ ਨਲਕੇ ਤੋਂ ਪਾਣੀ ਲੈਣ ਨਹੀਂ ਗਈ। ਇਸ ਦਾ ਕਸੂਰ ਇਹ ਸੀ ਕਿ ਇਹ ਮੁਖੀ ਦੇ ਪੁੱਤ ਦੇ ਅਲਗੋਜ਼ਿਆਂ ਦੀਆਂ ਸੁਰਾਂ ਉੱਤੇ ਨਾ ਤਿਲਕੀ, ਬਾਗਬਾਨ ਦੀ ਪੁੱਤਰੀ ਸੈਯਦ ਦੇ ਪਿੰਜਰੇ ਵਿੱਚ ਨਾ ਫਸ ਸਕੀ, ਨਾ ਕੈਦ ਹੋਈ। ਅਣਖ ਤੇ ਗੈਰਤ ਦੀ ਇਹਦੀ ਮਟਕ ਚਾਲ ਮੁਖੀ ਦੇ ਪੁੱਤ ਦਾ ਕਲੇਜਾ ਕੱਢ ਕੇ ਲੈ ਕੇ ਜਾਂਦੀ ਸੀ। ਉਹਦੇ ਜ਼ਖ਼ਮ ਡੂੰਘੇ ਹੋ ਰਹੇ ਸਨ, ਜਿਨ੍ਹਾਂ ਉੱਤੇ ਇਸ ਕੁੜੀ ਦੇ ਹੱਥ ਦੀ ਮੱਲ੍ਹਮ ਪੱਟੀ ਹੀ ਅੰਗੂਰ ਲਿਆ ਸਕਦੀ ਸੀ। ਇੱਜ਼ਤਦਾਰ ਬਾਪ ਦੀ ਬੇਟੀ ਉਹਦੀ ਦਾਸੀ ਨਾ ਬਣ ਸਕੀ। ਮੁਖੀ ਦਾ ਪੁੱਤ ਦਾਅ ਤਕਾ ਕੇ ਲੋਕਾਂ ਦਾ ਕੁੱਕੜ ਡਕਾਰ ਜਾਂਦਾ ਹੈ। ਬਿੱਲੀਆਂ ਡਰਦੀਆਂ ਡੇਰੇ ਦੇ ਨੇੜੇ ਨਹੀਂ ਆਉਂਦੀਆਂ, ਜਦ ਕਿ ਕੁੜੀ ਦਾ ਬਾਪ ਕਿਸੇ ਦੀ ਉਤਰੀ ਹੋਈ ਲੱਤ ਜਾਂ ਬਾਂਹ ਚੜ੍ਹਾ ਕੇ ਆਰਾਮ ਦਿੰਦਾ ਹੈ। ਕੋਈ ਫੀਸ ਨਹੀਂ ਲੈਂਦਾ, ਜੋ ਤਿਲ-ਫੁੱਲ ਕੋਈ ਦੇ ਜਾਵੇ ਪ੍ਰਵਾਨ ਕਰ ਲੈਂਦਾ ਹੈ। ਡੇਰੇ ਦੇ ਚੌਧਰੀ ਦਾ ਪੁੱਤ ਅਭਿਮਾਨੀ ਹੈ। ਇਸ ਦੀ ਲਾਠੀ ਤੋਂ ਡੇਰਾ ਡਰਦਾ ਹੈ। ਮਾੜਾ ਮੋਟਾ ਰੜਕਣ ਵਾਲਿਆਂ ਨੂੰ ਇਹ ਮਾਸ ਦੀ ਬੋਟੀ ਭੇਟਾ ਕਰ ਦਿੰਦਾ ਹੈ। ਉਹ ਟਿਕ ਜਾਂਦੇ ਹਨ, ਕੋਈ ਸਿਰ ਨਹੀਂ ਚੁੱਕਦਾ। ਡੇਰੇ ਦੇ ਸਾਰੇ ਵਾਸੀ ਇਸ ਦੇ ਹੁਕਮ ਨਾਲ ਸਹਿਮਤ ਹੋ ਜਾਂਦੇ ਹਨ। ਇਹਦੇ ਕੋਲ ਦੋ ਹਥਿਆਰ ਹਨ, ਲਾਠੀ ਤੇ ਮਾਸ ਦੀ ਰਿਸ਼ਵਤ। ਹੁਣ ਝਗੜਾ ਮਿਟਣ ਵਾਲਾ ਨਹੀਂ ਦਿਸਦਾ ਸੀ, ਕਿਉਂਕਿ ਮੁਖੀ ਦਾ ਪੁੱਤਰ ਅੱਵਲ ਦਰਜੇ ਦਾ ਅੜੀਅਲ ਸੀ। ਰਾਤ ਦੀ ਕਾਲਖ ਉੱਤੇ ਸੋਨੇ ਦੀ ਲਕੀਰ ਵਾਹੁੰਦਾ ਇੱਕ ਟਟਿਆਣਾ ਆਇਆ, ਜਿਸ ਨੇ ਕੁੜੀ ਦੇ ਮੁਸ਼ਕੀ ਰੰਗ ਦੇ ਚਿਹਰੇ ਨੂੰ ਜਗਮਗਾ ਦਿੱਤਾ। ਕੁੜੀ ਅਸ਼ੋਹ ਦੇ ਤਿੱਖੇ ਨਕਸ਼ਾਂ ਦੀ ਧਾਰ ਮੁਖੀ ਦਾ ਪੁੱਤ ਨਾ ਸਹਿ ਸਕਿਆ। ਟਟਿਆਣਾ ਤਾਂ ਕੁੱਲੀ ਵਿੱਚ ਸੋਨੇ ਦਾ ਚਾਨਣ ਕਰਕੇ ਆਪਣੇ ਫੰਘ ਸਮੇਟ ਕੇ ਨ੍ਹੇਰਾ ਪਾ ਕੇ ਉੱਡ ਗਿਆ, ਪਰ ਉਹਦੀ ਛਿਣ ਭਰ ਦੀ ਚਮਕ ਮੁਖੀ ਦੇ ਪੁੱਤ ਦੇ ਦਿਲ ਅੰਦਰ ਲਾਟ ਫੇਰ ਗਈ। ਟਟਿਆਣਾ ਫੇਰ ਆਇਆ ਤੇ ਕੁੜੀ ਦੀ ਠੋਡੀ ਨੂੰ ਛੋਹ ਕੇ ਉੱਡ ਗਿਆ ਤੇ ਮੁਖੀ ਦੇ ਪੁੱਤ ਦੀ ਸੁਆਹ ਕਰ ਗਿਆ, ਜਿਹੜਾ ਕਿਹਾ ਕਰਦਾ ਸੀ ਕਿ ਇਹ ਕੁੜੀ ਤਾਂ ਡੇਰੇ ਦਾ ਸ਼ਿੰਗਾਰ ਹੈ, ਇਹ ਰਾਤ ਦੀ ਰਾਣੀ ਹੈ, ਇਹਦਾ ਚਿਹਰਾ ਬੈਂਗਣੀ ਗੁਲਾਬ ਦਾ ਰੂਪ ਹੈ। ਰੋਹੀ ਦੀਆਂ ਹਰਨੀਆਂ ਵੀ ਇਹਦੀ ਤੋਰ ਦੇਖ ਕੇ ਰੁਕ ਜਾਂਦੀਆਂ ਹਨ। ਗੁਟਕਦੇ ਨੱਚਦੇ ਕਬੂਤਰ ਇਹਦੇ ਪੱਬਾਂ ਦੀ ਰੀਸ ਕਰਦੇ ਨੇ। ਹਰੇ ਤੋਤੇ ਵਿਸਾਖ ਵਿੱਚ ਕੇਸੂ ਦੇ ਲਾਲ ਫੁੱਲਾਂ ਨੂੰ ਚੁੰਮਦੇ ਚੋਹਲ ਕਰਨੋਂ ਭੁੱਲ ਜਾਂਦੇ ਨੇ। ਜਦ ਕੱਤੇ ਵਿੱਚ ਡੇਰਾ ਟਿੱਬਿਆਂ ਤੇ ਚੱਲਦਾ ਹੈ ਤਾਂ ਕੂੰਜਾਂ ਦੀ ਡਾਰ ਕੁੜੀ ਦਾ ਬੋਲ ਸੁਣ ਕੇ ਉੱਲਰ ਕੇ ਧੌਣ ਝੁਕਾਉਂਦੀ ਹੈ। ਬਾਪ ਨੇ ਭਾਈਚਾਰੇ ਦੀ ਇੱਛਾ ਉੱਤੇ ਫੁੱਲ ਚੜ੍ਹਾਉਣੇ ਹੀ ਯੋਗ ਸਮਝੇ, ਨਹੀਂ ਤਾਂ ਇਹਦੇ ਟੱਬਰ ਦੀ ਵੇਲ ਖ਼ਤਮ ਹੋ ਜਾਂਦੀ। ਉਸ ਵੇਲ ਦੀ ਪਾਲਣ ਲਈ ਪੁੱਤਰੀ ਦੀ ਕੁਰਬਾਨੀ ਦੇਣੀ ਪ੍ਰਵਾਨ ਕਰ ਲਈ। ਉਸ ਨੇ ਆਪਣਾ ਪੁੱਤਰ ਤਾਂ ਵਿਆਹੁਣਾ ਹੀ ਸੀ। ਫ਼ੈਸਲਾ ਇਹ ਹੋਇਆ ਕਿ ਅੱਜ ਰਾਤ ਕੁੜੀ ਡੇਰੇ ਵਿੱਚ ਰਹੇ, ਪਰ ਦਿਨ ਦੇ ਚਾਨਣ ਵਿੱਚ ਇਹਦਾ ਪਰਛਾਵਾਂ ਨਾ ਦਿਸੇ। ਪਹਿ ਪਾਟਣ ਸਾਰ ਕੁੜੀ 'ਤੇ ਨ੍ਹੇਰ ਪੈ ਜਾਊ। ਨਾਕੀ ਕਾਮਾ ਤੁਰਨ ਲੱਗਿਆ ਬੋਲਿਆ, "ਕੁਆਰੀ ਕੁੜੀ ਨੂੰ ਬੇਕਸੂਰ ਹੁੰਦਿਆਂ ਹੋਇਆਂ ਵੀ ਡੇਰੇ ਵਿੱਚੋਂ ਕੱਢਣਾ ਮਹਾਂ-ਪਾਪ ਹੈ, ਅੱਤਿਆਚਾਰ ਹੈ, ਇੱਜ਼ਤ ਦਾ ਕਤਲ ਹੈ।" ਨਾਕੀ ਤੁਰ ਗਿਆ। ਸਾਰੀ ਰਾਤ ਕੁੜੀ ਦੀ ਅੱਖ ਨਾ ਲੱਗੀ, ਨਾ ਹੰਝੂਆਂ ਦੀ ਧਾਰ ਰੁਕੀ। ਉਹ ਵੀ ਆਪਣੇ ਭਾਈ ਦੀ ਵੇਲ ਨੂੰ ਵਧਾਉਣਾ ਲੋੜਦੀ ਸੀ। ਵੀਰ ਨੂੰ ਵਸਾਉਣ ਲਈ ਆਪਣਾ ਉੱਜੜਨਾ ਪ੍ਰਵਾਨ ਕਰ ਲਿਆ। ਮਾਪਿਆਂ ਦੀ ਬੇਬਸੀ ਉੱਤੇ ਉਹ ਇੰਜੂ ਕੇਰਦੀ ਰਹੀ। ਪੂਰਬੀ ਅਸਮਾਨ ਦੇ ਕੰਢੇ ਉੱਤੇ ਚਟਿਆਈ ਉੱਘੜਨ ਲੱਗੀ। ਪਹਿ ਪਾਟਣ ਤੋਂ ਪਹਿਲਾਂ ਹੀ ਕੁੜੀ ਡੇਰਾ ਛੱਡ ਗਈ ਸੀ। ਛੱਪਰੀਵਾਸਾਂ ਦਾ ਡੇਰਾ ਵੀ ਤੁਰ ਗਿਆ। ਢਾਹਾ ਲੰਘ ਕੇ ਵੇਟ ਵਿੱਚ ਜਾਣ ਵਾਸਤੇ ਕਾਫ਼ਲਾ ਰਵਾਨਾ ਹੋਇਆ। ਮੁਖੀ ਦੇ ਪੁੱਤ ਦੇ ਅਲਗੋਜ਼ਿਆਂ ਦੀ ਸੁਰੀਲੀ ਆਵਾਜ਼ ਸਵੇਰ ਦੀ ਟਿਕੀ ਹੋਈ ਸ਼ਾਂਤ ਹਵਾ ਵਿੱਚ ਛੇਕ ਕਰ ਰਹੀ ਸੀ। ਕਾਫ਼ਲਾ ਆਪਣੇ ਢਾਹਾ ਟੱਪ ਵੇਟ ਲਵੇ ਹੋ ਗਿਆ। ਝਾੜੀਆਂ ਦੀਆਂ ਕਾਲੀਆਂ ਛਾਵਾਂ ਰਾਤ ਦੇ ਰੂਪ ਵਿੱਚ ਬਟਣ ਲਈ ਤਿਆਰ ਹੋ ਰਹੀਆਂ ਸਨ। ਕੰਢੇ ਉੱਤੇ ਖੜ੍ਹੇ ਬਿਰਛਾਂ ਵਿੱਚ ਫਸੇ ਸੂਰਜ ਦੀਆਂ ਕਾਤਰਾਂ ਅੰਤਲੀ ਚਮਕ ਦਿਖਾ ਕੇ ਲੋਪ ਹੋ ਰਹੀਆਂ ਸਨ। ਉਹੀ ਛੱਪਰੀਵਾਸ ਕੁੜੀ ਮਾਪਿਆਂ ਦੇ ਗਲ ਲੱਗ ਰੋਈ, "ਮਾਂ, ਮੈਨੂੰ ਕਾਲੇ ਨਰਕ ਵਿੱਚ ਧੱਕਾ ਨਾ ਦਿਓ।" ਮਾਂ ਦੀ ਧਾਹ ਨਿਕਲ ਗਈ। ਡੇਰੇ ਦੇ ਚੌਧਰੀ ਦਾ ਪੁੱਤ ਲਾਠੀ ਲੈ ਕੇ ਆਇਆ। "ਚੜ੍ਹ ਲੈ ਕਮਜ਼ਾਤੇ, ਚਲੀ ਜਾ ਜੇ ਸੁੱਖ ਚਾਹੁੰਦੀ ਏਂ, ਨਹੀਂ ਤਾਂ ਤੇਰਾ ਸਿਰ ਲਾਠੀ ਦਾ ਸ਼ਿਕਾਰ ਹੋ ਜਾਊ, ਤੈਨੂੰ ਕੋਈ ਰੱਖ ਨਹੀਂ ਸਕਦਾ।" ਕੁੜੀ ਮਾਂ ਦੇ ਗਲ ਚਿੰਬੜੀ ਨਾ ਲਹੀ। ਮੁਖੀ ਦੇ ਪੁੱਤ ਦੀ ਲਾਠੀ ਉਹਦੇ ਸਿਰ ਨੂੰ ਖੱਖੜੀ ਕਰ ਦੇਣ ਲਈ ਉੱਚੀ ਹੋਈ। ਕੌਣ ਰੋਕ ਸਕਦਾ ਸੀ? ਮੌਤ ਸਿਰ 'ਤੇ ਖੜ੍ਹੀ ਸੀ। ਠੀਕ ਉਸੀ ਵੇਲੇ ਪਿੱਛੇ ਤੋਂ ਕਿਸੇ ਨੇ ਉਸ ਦੀ ਉੱਠੀ ਹੋਈ ਲਾਠੀ ਫੜੀ ਤੇ ਆਵਾਜ਼ ਆਈ, "ਤੁਸੀਂ ਇਸ ਕੁੜੀ ਨੂੰ ਮਾਰ ਨਹੀਂ ਸਕਦੇ, ਇਹ ਮੇਰੀ ਵਹੁਟੀ ਹੈ।" ਡੇਰਾ ਸੌਂ ਗਿਆ। ਇਹ ਆਵਾਜ਼ ਉਸੇ ਨਾਕੀ ਦੀ ਸੀ।